ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਦੋ ਨੌ- ਨੌਜਵਾਨਾਂ ਨੂੰ ਨਸ਼ਾ ਕਰਦੇ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕੀਤਾ ਗ੍ਰਿਫਤਾਰ। ਸਿਟੀ ਥਾਣਾ ਪੁਲਿਸ ਅਤੇ ਡੀਐਸਪੀ ਵੱਲੋਂ ਆ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਪਿਛਲੇ ਦਿਨਾਂ ਨਸ਼ਾ ਕਰਦੇ ਦੀ ਵੀਡੀਓ ਵਾਇਰਲ ਹੋਈ ਸੀ। ਉਸ ਨੂੰ ਦੇਖਦੇ ਸਿਟੀ ਪੁਲਿਸ ਮੁਖੀ ਵਿਨਰ ਪ੍ਰਤਾਪ ਸਿੰਘ ਅਤੇ ਡੀਐਸਪੀ ਗੁਰਬੀਰ ਸਿੰਘ ਵੱਲੋਂ ਕਾਰਵਾਈ ਕਰਦੇ ਉਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਪਛਾਣ ਕੁਲਦੀਪ ਸਿੰਘ, ਦੇਵਿੰਦਰ ਸਿੰਘ ਦੋਨੋਂ ਹੀ ਸ਼ਰਾਬਪਤੀ ਰਹਿਣ ਵਾਲੇ ਸਨ ਅਤੇ ਜਿਸ ਤੋਂ ਨਸ਼ਾ ਲੈਂਦੇ ਸੀ ਉਸ ਔਰਤ ਨੂੰ ਵੀ ਗ੍ਰਿਫਤਾਰ ਕੀਤਾ ਹੈ, ਜੋ ਕਿ ਜਸਵੰਤ ਕੌਰ, ਜੋ ਮੁਰਾਦਪੁਰਾ ਹੀ ਰਹਿਣ ਵਾਲੀ ਹੈ। ਉਸ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਮੈਡੀਕਲ ਕਰਵਾ ਕੇ ਮਾਨਯ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ।
ਮੀਡੀਆ ਤੇ ਵਾਇਰਲ ਹੋਈ ਸੀ ਕਿ ਦੋ ਨੌਜਵਾਨ ਨਸ਼ਾ ਕਰਦੇ ਸੀਗੇ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ ਵੀਡੀਓ। ਉਹਦੇ ਸੰਬੰਧ ਵਿੱਚ ਜਿਹੜੇ ਉਹ ਦੋਨੇ ਜਵਾਨ ਸੀਗੇ, ਉਹਨਾਂ ਨੂੰ ਕਾਬੂ ਕਰਕੇ ਤੇ ਉਹਨਾਂ ਦੇ ਖਿਲਾਫ ਸਤਾਈ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਕੀਤਾ। ਉਹਨਾਂ ਦੀ ਪੁੱਛਗਿੱਛ ਤੇ ਅੱਗੇ ਉਹ ਜਿਸ ਤੋਂ ਖਰੀਦ ਕਰਕੇ ਲਿਆਉਂਦੇ ਸੀਗੇ, ਉਸ ਲੇਡੀ ਨੂੰ ਵੀ ਅੱਜ ਰਾਉਂਡ ਅਪ ਕਰਕੇ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਸੀ ਜਿਹੜਾ, ਕਿੱਥੇ ਰਹਿਣ ਵਾਲੇ ਸੀ?
ਇਹ ਜਸਵੰਤ ਕੌਰ ਅਮਰਾਦਪੁਰੇ ਦੀ, ਜਿਹਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ।
ਉਹ ਤੋਂ ਨਸ਼ਾ ਖਰੀਦਦੇ ਦੋਨੋਂ ਮੁੰਡੇ?
ਇਹ ਦੋਨੇ ਮੁੰਡੇ ਉਹ ਜਸਵੰਤ ਕੌਰ ਤੋਂ ਨਸ਼ਾ ਖਰੀਦਦੇ ਸੀਗੇ। ਇਹਨਾਂ ਦੀ ਪੁੱਛਗਿੱਛ ਤੇ ਉਹਨਾਂ ਤੇ ਰੇਡ ਕਰਕੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਕਬਜ਼ੇ ਵਿੱਚੋਂ ਅ, ਜਿਹੜਾ ਚਿੱਟਾ ਹੈ ਉਹ ਬਰਾਮਦ ਹੋਇਆ।
ਕਿੰਨਾ ਚਿਰ ਸੀ?
ਉਹ ਹਜੇ ਆਈਓ ਤੋਂ ਪਤਾ ਕਰਦੇ ਹਾਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।